ਬੱਬੂ ਮਾਨ ਨਾਲ ਤੁਹਾਡੀ ਯਾਰੀ ਕਿਵੇਂ ਆ?
ਹਾਂ, ਬਹੁਤ ਚਿਰ ਦੀ ਲਿਹਾਜ਼ ਸਾਡੀ, ਕਾਫੀ ਪੁਰਾਣੀ ਆ। ਜਦੋਂ ਹਜੇ ਕੈਸਟ ਆਈ ਨਹੀਂ ਸੀ ਉਹਨਾਂ ਦੀ, ਉਦੋਂ ਦੀ ਸਾਡੀ ਹੈਗੀ ਆ ਨੇੜਤਾ।
2012 ਚ ਕਿਵੇਂ ਮਿਲੇ ਮੁਲਾਕਾਤ ਪਹਿਲੀ?
ਆਪਾਂ ਯੂਨੀਵਰਸਿਟੀ ਮਿਲਦੇ ਰਹਿੰਦੇ ਸੀ। ਫਿਰ ਅਸਲ 'ਚ ਉਹਦੇ ਪਿੰਡ ਦਾ ਵੀ ਇੱਕ ਸੰਘਰਸ਼ੀ ਸਾਥੀ ਸੀਗਾ ਜਸਮੇਰ ਸਿੰਘ ਲਾਲੀ ਖੰਟ।
ਹੂੰ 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 ਹੂੰ
ਉਸ ਵੇਲੇ ਖਾੜਕੂਵਾਦ ਦੇ ਦੌਰ ਦੇ ਵਿੱਚ ਅਸੀਂ ਬੈਠਿਆਂ ਨੇ ਇੱਕ ਦਿਨ HL studio ਬੈਠੇ ਸੀ, ਅਜੇ ਕੈਸਟ ਪਹਿਲੀ ਕੈਸਟ ਆਉਣੀ ਸੀ। ਅਸੀਂ ਗੱਲਾਂ ਚੱਲ ਕੇ ਮੈਂ ਜਦੋਂ ਅਸੀਂ ਗੱਲਾਂ ਆਪਸ ਵਿੱਚ ਕੀਤੀਆਂ, ਜਦੋਂ ਇਹਦਾ ਮੈਨੂੰ ਪਤਾ ਲੱਗਿਆ ਵੀ ਇਹ ਬੱਬੂ ਮਾਨ ਦਾ ਪਿੰਡ ਖੰਟ ਆ, ਕਿਉਂਕਿ ਕੈਸਟ ਕੋਈ ਆਈ ਨਹੀਂ ਸੀ, ਅਸੀਂ ਗੱਲਾਂ ਚੱਲਦੀਆਂ ਸੀ। HL studio ਬੈਠੇ ਸੀ ਮੋਹਾਲੀ ਆ, ਗੌਰਵ ਤ੍ਰੇਹਨ ਜਿਨ੍ਹਾਂ ਦੀ ਕੈਟਰਿੰਗ ਕੰਪਨੀ ਆ, ਉਹ ਗੁਰਦਾਸ ਮਾਨ ਨੂੰ ਜ਼ਿਆਦਾ ਰਿਕਾਰਡ ਕਰਦੇ ਸੀ। ਅਸੀਂ ਬੈਠੇ ਗੱਲਾਂ ਕਰੀ ਜਾਈਏ ਤੇ ਉੱਥੇ ਗੱਲ ਚੱਲੀ, ਮੈਂ ਤੁਹਾਡੇ ਪਿੰਡ ਦਾ ਐਂ ਕਰਕੇ ਲਾਲੀ ਖੰਟ ਹੁੰਦਾ ਸੀਗਾ, ਉਹ ਵੀ ਨਾਮ ਹੈ ਪੜ੍ਹਿਆ ਹੀ ਸੀ, ਮੈਂ ਕਿਹੜਾ ਉਹਨੂੰ ਜਾਣਦਾ ਸੀ।
ਬੱਬੂ ਮਾਨ ਕੋਲ ਬੈਠਾ ਸੀ ਉਹ।
ਅਸੀਂ ਇਕੱਠੇ, ਮੈਂ ਵੀ ਨਹੀਂ ਪੁੱਛਦਾ, ਮੈਂ ਤੁਹਾਡੇ ਪਿੰਡ ਦਾ, ਮੈਨੂੰ ਦੱਸ ਮੈਂ ਕਿਹੜਾ ਪਿੰਡ ਤੁਹਾਡਾ, ਕਹਿੰਦਾ ਖੰਟ ਆ ਪਿੰਡ ਸਾਡਾ।
ਹੂੰ।
ਅੱਛਾ, ਮੈਂ ਕਿਹਾ ਬਾਈ ਤੁਹਾਡੇ ਪਿੰਡ ਦਾ ਯਾਰ ਇੱਕ ਮੁੰਡਾ ਆਹ ਕਰਕੇ ਹੋਇਆ ਹੈ। ਕਹਿੰਦਾ ਹਾਂ, ਸਾਡੇ ਨਾਲ ਹੀ ਹੁੰਦਾ ਸੀ ਮੁੰਡਾ, ਸਾਡੇ ਤੋਂ ਸੀਨੀਅਰ ਸੀ। ਉਹਦੀਆਂ ਗੱਲਾਂ ਚੱਲ ਪਈਆਂ, ਬਸ ਫਿਰ ਗੱਲਾਂ ਚੱਲਦੀਆਂ ਚੱਲਦੀਆਂ ਫਿਰ ਮੈਨੂੰ ਸ਼ੌਂਕ ਆ ਲਿਖਣ ਦਾ, ਮੈਨੂੰ ਪੜ੍ਹਨ ਦਾ ਸ਼ੌਂਕ ਆ। ਤੇ ਹਾਂ, ਲਿਹਾਜ਼ ਤਾਂ ਹੁਣ ਲਿਹਾਜ਼ਾਂ ਮੁੱਕਦੀਆਂ ਹੁੰਦੀਆਂ ਕਿਤੇ, ਲਿਹਾਜ਼ਾਂ ਟੁੱਟਦੀਆਂ ਹੁੰਦੀਆਂ ਕਿਤੇ?
ਹੁਣ ਹੈਗੀ ਪੂਰੀ ਵਧੀਆ? ਹੂੰ।
ਕੋਈ ਨਿਰਸਵਾਰਥ ਲਿਹਾਜ਼ ਹੁੰਦੀ, ਉਹ ਕਦੇ ਟੁੱਟਦੀ ਨਹੀਂ, ਫਿੱਕੀ ਨਹੀਂ ਪੈਂਦੀ ਹੁੰਦੀ। ਇਹ ਹੁਣ ਮੇਰੇ ਕਈ ਇਹੋ ਜਿਹੇ ਦੋਸਤ ਵੀ ਆ ਬਾਹਰਲੇ ਮੁਲਕ 'ਚ ਬੈਠੇ ਆ, ਉਹ ਕਦੇ ਸਾਲ ਬਾਅਦ ਫੋਨ।